ਆਪਣੇ ਤੋਂ 17 ਸਾਲ ਵੱਡੇ ਵਿਅਕਤੀ ਦੇ ਨਾਲ ਵਿਆਹ ਕਰਵਾਇਆ। ਸੋਚਿਆ ਕਿ ਕੈਨੇਡਾ ਦਾ ਪੱਕਾ ਏ, ਮੈਨੂੰ ਵੀ ਲੈ ਜੂ ਉੱਥੇ। ਪਰ ਬਹੁਤ ਸਾਲ ਬੀਤ ਗਏ, ਨਾ ਵਿਅਕਤੀ ਕੈਨੇਡਾ ਲੈ ਕੇ ਗਿਆ ਤੇ ਨਾ ਹੀ ਹੁਣ ਆਪਣੇ ਪੰਜਾਬ ਵਾਲੇ ਘਰ ਦੇ ਵਿੱਚ ਵੜਨ ਦੇ ਰਿਹਾ ਏ। ਸਹੁਰਿਆਂ ਨੇ ਵੀ ਬੜੇ ਇਲਜ਼ਾਮ ਲਗਾਏ ਨੇ, ਪਰ ਨੂੰਹ ਕਹਿ ਰਹੀ ਹੈ ਕਿ ਮੇਰੇ ਨਾਲ ਧੱਕਾ ਹੋਇਆ ਏ, ਬੜੇ ਧੂਮ-ਧਾਮ ਦੇ ਨਾਲ ਵਿਆਹ ਕਰਵਾਇਆ ਤੇ ਅੱਜ ਇਹ ਮੈਨੂੰ ਘਰ 'ਚ ਨਹੀਂ ਵੜਨ ਦਿੰਦੇ। ਛੋਟੀ ਜਿਹੀ ਬੱਚੀ ਪਾਪਾ ਪਾਪਾ ਹਾਕਾਂ ਮਾਰ ਰਹੀ ਹੈ, ਦਰਵਾਜ਼ਾ ਖੜਕਾ ਰਹੀ ਹੈ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲ ਰਿਹਾ। ਲੋਕ ਜਿਹੜੇ ਨੇ ਉਹ ਥੂ ਥੂ ਕਰ ਰਹੇ ਨੇ। ਅਸੀਂ ਵੀ ਸਹੁਰੇ ਪਰਿਵਾਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡੀ ਵੀ ਇੱਕ ਨਾ ਸੁਣੀ। ਪਰ ਜੇ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤੇ ਕੈਮਰੇ ਦੇ ਮੂਹਰੇ ਜ਼ਰੂਰ ਆਉਣ। ਇੱਕ ਵਿਆਹੁਤਾ ਆਪਣੀ 3 ਸਾਲ ਦੀ ਬੱਚੀ ਨੂੰ ਲੈ ਕੇ ਆਪਣੇ ਜੋ ਹੈ ਸਹੁਰੇ ਪਰਿਵਾਰ ਦੇ ਘਰ ਦੇ ਮੂਹਰੇ ਬੈਠੀ ਹੈ। ਨੌਜਵਾਨ ਕੈਨੇਡਾ ਤੋਂ ਆਇਆ ਏ ਤੇ ਉਸ ਦੀ ਪਤਨੀ ਹੈ, ਪਰ ਅੱਜ ਸਹੁਰੇ ਘਰ ਦੇ ਬਾਹਰ ਬੈਠੀ ਹੈ ਕਿ ਮੈਨੂੰ ਅੰਦਰ ਵਾੜੋ, ਅੰਦਰ ਨਹੀਂ ਵਾੜ ਰਹੇ। ਤੁਸੀਂ ਸਭ ਤੋਂ ਪਹਿਲਾਂ ਤਾਂ ਆਪਾਂ ਦਰਵਾਜ਼ਾ ਖੜਕਾਵਾਂਗੇ ਤਾਂ ਕਿ ਉਹ ਵੀ ਬਾਹਰ ਆ ਜਾਣ, ਉਹਨਾਂ ਦੀ ਗੱਲਬਾਤ ਵੀ ਜਿਹੜੀ ਆ ਉਹ ਸਾਹਮਣੇ ਆਪਾਂ ਰੱਖੀਏ। ਜੋ ਹੈ ਇਸ ਸਮੇਂ ਤੁਸੀਂ, ਘਰ ਵਾਲਾ ਕਿੱਥੋਂ ਆਇਆ?
ਕੈਨੇਡਾ ਤੋਂ ਆਇਆ ਹੋਇਆ।
ਕੈਨੇਡਾ ਤੋਂ ਆਇਆ। ਤੇ ਹੁਣ ਤੁਹਾਨੂੰ ਅੰਦਰ ਨਹੀਂ ਵਾੜਦੇ?
ਨਹੀਂ ਮੈਮ, ਮੈਨੂੰ 3 ਸਾਲ ਤੋਂ ਉਹਨੇ ਘਰ ਤੋਂ ਬਾਹਰ ਕੱਢਿਆ ਹੋਇਆ। ਮੈਂ ਅੰਦਰ ਜਾਣ ਦੀ ਬਾਰ-ਬਾਰ ਕੋਸ਼ਿਸ਼ ਕਰਦੀ ਪਈ, ਉਹ ਅੰਦਰ ਨਹੀਂ ਮੈਨੂੰ ਜਾਣ ਦਿੰਦੇ ਹੈਗੇ। ਹਾਂਜੀ।
ਤੇ ਨਹੀਂ, ਤੁਹਾਨੂੰ ਬਾਹਰ ਕੱਢਿਆ ਕਿਉਂ ਆ?
ਮੈਮ, ਮੇਰੀ ਨਣਦ ਤੇ ਨਣਦੋਈਆ ਇੱਥੇ ਰਹਿ ਰਹੇ ਹੈਗੇ ਆ। ਉਹ ਕਹਿੰਦੇ ਅਸੀਂ ਤੈਨੂੰ ਇੱਥੇ ਨਹੀਂ ਰੱਖ ਸਕਦੇ ਹੈਗੇ, ਤੂੰ ਇੱਥੋਂ ਚਲੀ ਜਾ। ਮਤਲਬ ਮੈਨੂੰ ਨਹੀਂ, ਸਹੁਰਾ ਮੇਰਾ ਕਹਿੰਦਾ ਕਿ ਅਸੀਂ ਮੁੰਡੇ ਨੂੰ ਬੇਦਖਲ ਕੀਤਾ ਹੋਇਆ ਆ, ਤੂੰ ਸਿੱਧੀ ਗੱਲ ਮੁੰਡੇ ਨਾਲ ਕਰ, ਜਦ ਕਿ ਮੁੰਡਾ 12 ਤਰੀਕ ਦਾ ਬਾਹਰੋਂ ਕੈਨੇਡਾ ਤੋਂ ਆਇਆ ਹੋਇਆ ਆ ਔਰ ਉਹ ਇੱਥੇ ਅੰਦਰ ਹੀ ਹੈਗਾ ਆ।
ਆ ਬੇਟੀ ਵੀ ਉਹਨਾਂ ਦੀ ਆ?
ਬੇਟੀ ਉਹਨਾਂ ਦੀ, ਹਾਂਜੀ ਸਰ। ਕਦੇ ਨਹੀਂ ਮੈਮ ਇਹਨਾਂ ਨੇ ਦੇਖਿਆ ਹੈਗਾ ਕਿ ਸਾਡੀ ਬੇਟੀ ਹੈ ਜਾਂ ਸਾਡੀ ਨੂੰਹ ਕਿੱਦਾਂ ਮਤਲਬ 3 ਸਾਲ ਤੋਂ ਧੱਕੇ ਖਾ ਰਹੀ ਆ, ਪਰ ਬਿਲਕੁਲ ਕਦੇ ਉਹਨਾਂ ਨੇ ਮੇਰੇ ਵੱਲ ਧਿਆਨ ਨਹੀਂ ਕੀਤਾ ਹੈਗਾ।
ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ?
ਵਿਆਹ ਨੂੰ ਮੈਮ 4 ਸਾਲ ਹੋ ਗਏ। ਮੇਰੇ ਮੰਮੀ ਡੈਡੀ ਨੇ 25-30 ਲੱਖ ਰੁਪਈਆ ਲਾ ਕੇ ਮੇਰਾ ਵਿਆਹ ਕਰਕੇ ਮੈਨੂੰ ਇੱਥੇ ਭੇਜਿਆ ਸੀਗਾ ਤੇ ਪਰ ਉਹਨਾਂ ਨੇ ਮਤਲਬ ਇਹਨਾਂ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਹੈਗਾ ਆ।
ਕਦਰ ਨਹੀਂ ਕੀਤੀ ਤੁਹਾਡੀ?
ਬਿਲਕੁਲ ਨਹੀਂ ਮੈਮ ਕਦਰ ਕੀਤੀ, ਬਿਲਕੁਲ ਵੀ ਨਹੀਂ ਕਦਰ ਕੀਤੀ ਮੇਰੀ ਇਹਨਾਂ ਨੇ।
ਤੇ ਹੁਣ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ?
ਮੈਮ, ਮੈਂ ਇੱਥੇ ਰਹਿਣਾ ਚਾਹੁੰਦੀ, ਮੈਂ ਆਪਣਾ ਹੱਕ ਲਵਾਂਗੀ, ਆਪਣੀ ਧੀ ਦਾ ਹੱਕ ਲਵਾਂਗੀ ਤੇ ਮੈਂ ਇੱਥੇ ਹੀ ਵਸਣਾ ਚਾਹੁੰਦੀ ਹਾਂ।
ਨਿੱਕੀ ਜਿਹੀ ਧੀ ਵੀ ਤਾਂ ਕਹਿੰਦੀ ਹੋਣੀ ਵੀ ਮੈਂ ਕਿੱਥੇ ਧੱਕੇ ਖਾ ਰਹੀ ਹਾਂ, ਮੈਂ ਕਿੱਦਾਂ ਬੈਠੀ।
ਇਹ ਪੁੱਛਦੀ, ਮੰਮਾ ਮੇਰੇ ਪਾਪਾ ਕਿੱਥੇ ਆ? ਮੈਨੂੰ ਜਿੱਦਣ ਸੰਸਕਾਰ ਹੋਇਆ ਮੈਂ ਲੈ ਕੇ ਆਈ, ਉਸ ਦਿਨ ਇਹ ਪਾਪਾ ਕੋਲੋਂ ਘੁੰਮ ਕੇ ਗਏ, ਪਰ ਉਹਨੇ ਦੇਖਿਆ ਤੱਕ ਨਹੀਂ ਕਿ ਮੇਰੀ ਧੀ ਹੈਗੀ ਜਾਂ ਕੁਛ ਵੀ ਆ। ਕਦੇ ਵੀ ਨਹੀਂ ਉਹਨੇ ਧਿਆਨ ਦਿੱਤਾ ਇਸ ਚੀਜ਼ ਵੱਲ।
ਤੁਹਾਨੂੰ ਇੱਦਾਂ ਕਰਦੇ ਕਿਉਂ ਆ? ਤੁਹਾਨੂੰ ਕੀ ਦੱਸਿਆ ਵੀ ਕਿਉਂ ਨਹੀਂ ਰੱਖਣਾ ਤੁਹਾਨੂੰ?
ਮੈਮ, ਉਹ ਨਣਦ ਮੇਰੀ ਕਹਿੰਦੀ ਘਰ ਵਾਲਾ ਬਾਹਰ ਗਿਆ ਨਾ, ਉਹਦੀ ਕਮਾਈ ਆਪਣੇ ਸਾਰੇ ਹੱਕ 'ਚ ਮਤਲਬ ਖਾਂਦੀ ਪਈ ਆ। ਹਾਂਜੀ, ਉਹਨੂੰ ਇਹ ਹੋ ਜਾਣਾ ਕਿ ਜੇ ਘਰ ਵਾਲੇ ਨਾਲ ਰਹਿਣ ਲੱਗ ਗਈ ਤਾਂ ਮਤਲਬ ਮੇਰਾ ਜਿਹੜਾ ਖਾਣਾ ਦਾਣਾ ਆ, ਮੇਰਾ ਨਣਦੋਈਆ ਖੁਦ ਅੰਦਰ ਰਹਿੰਦਾ 4 ਸਾਲ ਤੋਂ, ਜਦੋਂ ਦੀ ਮੈਂ ਵਿਆਹੀ ਹੋਈ ਆ। ਉਹ ਇੱਥੇ ਰਹਿ ਰਹੇ, ਉਹਨਾਂ ਨੂੰ ਪਤਾ ਵੀ ਜੇ ਇਹ ਘਰੇ ਆ ਗਈ ਤਾਂ ਸਾਡਾ ਖਾਣਾ ਦਾਣਾ ਬੰਦ ਹੋ ਜਾਣਾ ਬਿਲਕੁਲ।
ਤੇ ਨਹੀਂ, ਮਤਲਬ ਉਹਨਾਂ ਨੂੰ ਇਹ ਆ ਵੀ ਇਹਦਾ ਘਰ ਵਸੇ ਨਾ, ਵੀ ਕਮਾਈ ਸਿੱਧੀ ਸਾਡੇ ਕੋਲ ਆਈ ਜਾਏ।
ਹਾਂਜੀ ਮੈਮ, ਇਹ ਆ। ਜਦ ਕਿ ਮੇਰੀ ਨਣਦ ਤੇ ਨਣਦੋਈਏ ਨੂੰ ਖੁਦ ਉਹਨਾਂ ਨੂੰ ਉੱਥੋਂ ਕੱਢਿਆ ਹੋਇਆ ਆ। ਆਪਣੀ ਪਰਿਵਾਰ ਨਾਲ ਬਣੀ ਤੇ ਮੇਰੀ ਬਣ ਨਹੀਂ ਦਿੱਤੀ ਹਮੇਸ਼ਾ। ਮਤਲਬ ਮੇਰੇ ਨਾਲ ਹਰ ਵਾਰੀ ਇਹਨੇ ਬੁਰਾ ਵਤੀਰਾ ਕੀਤਾ ਆ। ਕੋਈ ਚੀਜ਼ ਨੂੰ ਮੈਂ ਹੱਥ ਲਾਉਂਦੀ ਸੀ, ਮੇਰੇ ਹੱਥੋਂ ਚੀਜ਼ਾਂ ਖੋਹ ਲੈਂਦੀ ਸੀਗੀ। ਚੰਗਾ ਬੁਰਾ ਭਲਾ ਮੇਰੇ ਹਸਬੈਂਡ ਨੂੰ ਇੰਨੀਆਂ ਗੰਦੀਆਂ ਗੱਲਾਂ ਕਹਿ ਕੇ ਮੈਨੂੰ ਕਹਾਈਆਂ ਨਾ ਸਾਰੀ ਪੰਚਾਇਤ ਦੇ ਵਿੱਚ, ਬਹੁਤ ਜ਼ਿਆਦਾ ਮੇਰੀ ਇਨਸਲਟ ਕੀਤੀ ਮੈਮ। ਅੱਕ ਹਾਰ ਕੇ ਮੈਂ ਹੁਣ ਇੱਥੇ ਆਈ ਹਾਂ।
ਕੈਨੇਡਾ ਤੁਹਾਨੂੰ ਤੁਹਾਡੇ ਵਿਆਹ ਨੂੰ 4 ਸਾਲ ਹੋ ਗਏ, ਉਹਨੇ ਕਦੀ ਨਹੀਂ ਕਿਹਾ ਵੀ ਚੱਲ ਤੂੰ ਵੀ ਕੈਨੇਡਾ ਆ ਜਾ, ਤੂੰ ਵੀ ਬਾਹਰ ਰਹਿ ਲੈ, ਆਪਾਂ ਬਾਹਰ ਘਰ ਬਸਾਈਏ?
ਮੈਮ, ਉਹਦੇ ਮਨ ਵਿੱਚ ਪਹਿਲਾਂ ਕੁਝ ਨਹੀਂ ਸੀਗਾ, ਕੁਝ ਵੀ ਨਹੀਂ ਸੀ। ਇਹਨੇ ਦੇਖੋ, ਜਦੋਂ ਇੱਥੇ ਮੇਰਾ ਵਿਆਹ ਹੋਇਆ, ਠੀਕ ਆ ਜੀ, ਉਹਨੇ ਮਤਲਬ ਉਹਦੇ ਮਾਈਂਡ 'ਚ ਕੁਝ ਨਹੀਂ ਸੀ, ਨਾ ਮੇਰੇ ਸੀਗਾ। ਇਹਦੇ ਮਨ ਵਿੱਚ ਇੰਨੀ ਖੋਟ ਸੀ ਨਾ, ਇਹ ਲੜਕੀ ਜਿਹੜੀ ਬੈਠੀ ਇਹਨਾਂ ਦੀ, ਮੈਨੂੰ ਨਹੀਂ ਪਤਾ ਇਹਨਾਂ ਦੀ ਧੀ ਆ, ਪਰ ਇਸ ਟਾਈਮ ਮੇਰੀ ਸੌਕਣ ਬਣ ਕੇ ਬੈਠੀ ਆ ਅੰਦਰ, ਠੀਕ ਆ ਜੀ। ਤੇ ਇਹਨੇ ਮਤਲਬ ਮੇਰਾ ਹਸਬੈਂਡ ਚਾਹੁੰਦਾ ਸੀ ਕਿ ਅਸੀਂ ਕੰਮ ਬਣਾਈਏ ਸਾਰਾ ਕੁਝ ਇਕੱਠੇ, ਉਹ ਚਾਹੁੰਦਾ ਸੀ ਬੇਬੀ ਦੇ ਬੱਚਾ ਵੀ ਉੱਧਰ ਹੋਵੇ, ਪਰ ਸਾਰਾ ਕੰਮ ਬਣਾ ਕੇ ਗਿਆ। ਕਰੋਨਾ ਤੋਂ ਬਾਅਦ ਇਹਨੇ ਕੀ ਕੀਤਾ ਤੇ ਇਹਨੇ ਮੇਰੀ ਨਣਦ ਨੇ ਸਾਰਾ ਕੰਮ ਰੋਕ ਦਿੱਤਾ। ਉਹਨੂੰ ਹਸਬੈਂਡ ਬਾਹਰ ਚਲਾ ਗਏ, ਮਹੀਨਾ 2 ਮਹੀਨੇ ਮੇਰੇ ਕੋਲ ਵਿਆਹ ਕਰਵਾ ਕੇ ਇੱਥੇ ਰਹਿ ਕੇ, ਤੇ ਬਾਅਦ ਵਿੱਚ ਇਹਦੇ ਫੋਨ ਤੇ ਫੋਨ ਆਉਣੇ ਸ਼ੁਰੂ ਹੋ ਗਏ, ਨਣਦ ਦੇ ਫੋਨ ਤੇ, ਨਣਦੋਈਏ ਤੇ। ਆਪ ਹੀ ਨਹੀਂ ਆਸੇ-ਪਾਸੇ ਘੰਟਾ 2-2 ਘੰਟੇ ਗੱਲਾਂ ਕਰਨੀਆਂ, ਤੇ ਜਦ ਕਿ ਮੇਰਾ ਹਸਬੈਂਡ ਮੇਰੇ ਨਾਲ ਰਹਿ ਕੇ 5 ਮਿੰਟ ਤੱਕ ਹੈਲੋ ਹਾਈ ਕਰਦਾ ਸੀਗਾ, ਔਰ ਉਹ ਵੀ ਮੇਰੀ ਇਨਸਲਟ ਹੀ ਕਰਦਾ ਰਿਹਾ ਫੋਨ ਤੇ। ਹਾਂਜੀ, ਤੂੰ ਇਹ ਕਰਦੀ ਆ, ਤੂੰ ਉਹ, ਮੈਂ ਕਿਹਾ ਮੈਂ ਕਰਦੀ ਕਿ ਦੱਸੋ ਤਾਂ ਸਹੀ ਮੈਨੂੰ।
ਮਤਲਬ ਇਹ ਤੁਸੀਂ ਕਹਿ ਰਹੇ ਹੋ ਕਿ ਇਹ ਉਹਨਾਂ ਨੂੰ ਅੱਗੇ ਤੋਂ ਅੱਗੇ ਕਹਾਣੀਆਂ ਦੱਸਦੇ ਰਹੇ ਵੀ ਏਦਾਂ ਕਰਦੀ ਹੋ।
ਬਹੁਤ ਵਧਾ ਵਧਾ ਕੇ ਕਹਾਣੀਆਂ, ਜਦ ਕਿ ਗੱਲ ਕੁਛ ਵੀ ਨਹੀਂ ਸੀਗੀ, ਬਹੁਤ ਕਹਾਣੀਆਂ ਵਧਾ ਚੜਾ ਕੇ ਇਸ ਕੁੜੀ ਨੇ ਦੱਸੀਆਂ।
ਬਿਲਕੁਲ, ਆਪਾਂ ਦਰਵਾਜ਼ਾ ਖੜਕਾ ਕੇ ਦੇਖਦੇ ਆ ਕਿ ਜਿਹੜਾ ਦਰਵਾਜ਼ਾ ਹੈ ਉਹ ਖੜਕਾ ਕੇ ਦੇਖਦੇ ਆ ਕਿ ਉਹ ਬਾਹਰ ਨਿਕਲਦੇ ਨੇ ਕਿ ਨਹੀਂ ਨਿਕਲਦੇ, ਤਾਂ ਕਿ ਅਸੀਂ ਦੇਖੀਏ ਕਿ ਕੀ ਕਹਾਣੀ ਆ। ਆਪਾਂ ਉਹਨਾਂ ਦੀ ਵੀ ਗੱਲ ਜਿਹੜੀ ਆ ਉਹ ਸੁਣਨੀ ਬੇਹੱਦ ਜ਼ਰੂਰੀ ਆ। ਸੋ ਘਰ ਚੋਂ ਕੋਈ ਵੀ ਜਿਹੜਾ ਇਹ ਦਰਵਾਜ਼ਾ ਖੋਲਦੇ ਹੀ ਨਹੀਂ ਹੈਗੇ?
ਮੈਮ ਨਹੀਂ, ਮੈਂ 4 ਸਾਲ 4 ਦਿਨ ਤੋਂ ਇੱਥੇ ਆਪਣੀ ਬੱਚੀ ਨੂੰ ਭੁੱਖੀ ਪਿਆਸੀ ਧੁੱਪ ਛਾਂ 'ਚ ਲੈ ਕੇ ਇੱਥੇ ਬੈਠੀ ਆ। ਆਂਡੀਆਂ ਗੁਆਂਢੀਆਂ ਨੇ ਤਰਸ ਕਰਕੇ ਮੇਰੀ ਬੱਚੀ ਨੂੰ ਕੋਈ ਪਾਣੀ ਦੇ ਰਿਹਾ, ਕੋਈ ਬਿਸਕੁਟ ਖਾਣ ਨੂੰ ਕੁਝ ਦੇ ਰਿਹਾ ਜਾਂ ਕੁਝ ਵੀ, ਪਰ ਇਹਨਾਂ ਨੇ ਇੱਕ ਵਾਰੀ ਨਹੀਂ ਦਰਵਾਜ਼ਾ ਖੋਲ ਕੇ ਦੇਖਿਆ ਵੀ ਸਾਡੀ ਬੱਚੀ ਜਾਂ ਨੋਹ ਰੋਲਦੀਆਂ ਪਈਆਂ ਸੀ ਕੁਝ, ਮਤਲਬ ਨਹੀਂ ਮੈਮ, ਬਿਲਕੁਲ ਨਹੀਂ ਕੀਤਾ ਹੈਗਾ।
ਉਹਨਾਂ ਨੂੰ ਆਪਣੀ ਪੋਤੀ ਤੇ ਵੀ ਤਰਸ
ਬਿਲਕੁਲ ਵੀ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਮੈਮ।
ਤੁਹਾਡੇ ਮੰਮੀ ਪੀਜੀਆਈ ਦਾਖਲ ਆ?
ਮੇਰੇ ਮੰਮਾ ਹਾਂਜੀ ਪੀਜੀਆਈ ਦਾਖਲ ਕੀਤੇ ਹੋਏ ਇਹਨਾਂ ਦੀ ਟੈਨਸ਼ਨਸ ਕਰਕੇ, ਟੈਨਸ਼ਨ ਕਰਕੇ ਇਹਨਾਂ ਕਰ ਮੰਮਾ ਮੇਰੇ ਹੁਣ ਡਾਕਟਰ ਨੇ ਵੀ ਜਵਾਬ ਦੇ ਦਿੱਤਾ। ਡੈਡੀ ਜੀ ਮੇਰੇ ਉੱਥੇ ਗਏ ਹੋਏ ਆ ਪੀਜੀਆਈ।
ਮੰਮੀ ਨੇ ਤੁਹਾਡੀ ਟੈਨਸ਼ਨ ਲਈ ਹੋਈ।
ਟੈਨਸ਼ਨ ਆ, ਮੰਮਾ ਮੇਰੇ ਜੋ ਬਹੁਤ ਜ਼ਿਆਦਾ ਸੀਰੀਅਸ ਹੈ ਇਸ ਟਾਈਮ।
ਬੜੇ ਚਾਵਾਂ ਨਾਲ ਵਿਆਹ ਕੀਤਾ ਸੀ।
ਤੇ ਧੀਆਂ ਦਾ
ਕੋਈ ਨਾ।
ਸਭ ਦੀ ਲੋੜ ਹੁੰਦੀ ਆ, ਧੀਆਂ ਦੀ ਵੀ, ਪੁੱਤਰਾਂ ਦੀ ਵੀ, ਜਿੰਦੀ ਜਾਨ ਨੂੰ ਇਹ ਕਿ ਸੁੱਖਾਂ ਲੱਗੇ ਬੱਚੇ।
ਅੱਜ ਉਹ ਤੁਹਾਨੂੰ ਦੇਖ ਕੇ ਦੁਖੀ ਹੁੰਦੇ ਹੋਣੇ।
ਹੁੰਦਾ ਪਿਆ ਕਿ ਮੇਰਾ
ਉਹ ਹੁਣ ਇਸ ਟਾਈਮ ਪਛਾਣਦੇ ਵੀ ਨਹੀਂ ਮੈਮ, ਬਹੁਤ ਜ਼ਿਆਦਾ ਹੁਣ ਤਾਂ ਮਤਲਬ ਨਹੀਂ ਪਛਾਣਦੇ ਵੀ ਨਹੀਂ ਹੈਗੇ ਹੁਣ ਸਾਨੂੰ।
ਤੁਸੀਂ ਫੋਨ ਕਰਨ ਦੀ, ਕਿਤੋਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਘਰ ਵਾਲੇ ਨਾਲ?
ਮੈਮ, ਮੈਂ ਐਮਸੀ ਦੇ ਜ਼ਰੀਏ ਇੱਥੇ ਆ ਕੇ ਪੰਚਾਇਤ ਮੈਂਬਰ ਨਾਲ ਲੈ ਕੇ ਆ ਕੇ ਗੱਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਇਹ ਕਹਿ ਦਿੰਦੇ ਸੀ ਕਿ ਮੁੰਡਾ ਸਾਡਾ ਬਾਹਰ ਆ, ਅਸੀਂ ਬੇਦਖਲ ਕੀਤਾ ਹੋਇਆ, ਸਿੱਧੀ ਮੁੰਡੇ ਨਾਲ ਗੱਲ ਕਰ। ਮੁੰਡੇ ਨੂੰ ਮੈਂ ਫੋਨ ਤੇ ਫੋਨ ਕਰਦੀ ਰਹੀ ਆ, ਮੈਸੇਜ ਕਰਦੀ ਰਹੀ ਆ, ਉਹਨੇ ਮਤਲਬ ਮੇਰਾ ਨਾ ਫੋਨ ਚੱਕਿਆ, ਨਾ ਕਦੇ ਮੇਰਾ ਕੋਈ ਮੈਸੇਜ ਵਗੈਰਾ ਦੇਖਿਆ।
ਬੱਚੇ, ਕੀ ਨਾਮ ਹੈ ਤੁਹਾਡਾ?
ਉਹਨੇ ਮੈਨੂੰ ਇਹ ਕਿਹਾ, ਕਹਿੰਦਾ ਤੂੰ ਮੋਦੀ ਤੱਕ ਚੱਲ ਜਾ, ਜਿੱਥੇ ਤੱਕ ਤੇਰੀ ਪਹੁੰਚ ਹੈ ਨਾ, ਜੋ ਕਰਨਾ ਕਰ ਲੈ, ਕਹਿੰਦਾ ਤੂੰ। ਹਾਂਜੀ।
ਬੇਟਾ, ਕੀ ਨਾਮ ਹੈ ਤੁਹਾਡਾ? ਹੈ ਪ੍ਰੀਤ ਕੌਰ। ਪਾਪਾ ਕਿੱਥੇ ਆ?
ਅੰਦਰ।
ਖੋਲਦੇ ਨਹੀਂ ਦਰਵਾਜ਼ਾ? ਤੁਸੀਂ ਬੁਲਾਇਆ ਸੀ?
ਬੇਟੀ ਵੀ ਖੁਦ ਦਰਵਾਜ਼ਾ
ਬੋਲੋ ਕਿ ਪਾਪਾ ਖੋਲ ਦੋ, ਕਹਿ, ਕਹੋ, ਕਹੋ।
ਗਰਮੀ ਲੱਗਦੀ ਪਈ ਨਾ ਬਾਹਰ। ਸੋ ਇਹ ਨਿੱਕੀ ਜਿਹੀ ਧੀ ਤੇ ਤਰਸ ਕਰਨਾ ਚਾਹੀਦਾ, ਇਸ ਦੇ ਪਿਤਾ ਨੂੰ ਗੱਲਬਾਤ ਕਰਨੀ ਚਾਹੀਦੀ ਹੈ। ਸ਼ਾਇਦ ਇਹਨਾਂ ਦਾ ਕਸੂਰ ਹੋ ਸਕਦਾ ਹੈ, ਉਹਨਾਂ ਦਾ ਆਪਸੀ ਵਿਤਕਰਾ ਹੋ ਸਕਦਾ ਹੈ, ਪਰ ਇਸ ਬੱਚੀ ਦਾ ਸ਼ਾਇਦ ਕੋਈ ਕਸੂਰ ਨਹੀਂ ਹੈ ਜੋ ਇੰਨੀ ਗਰਮੀ ਦੇ ਵਿੱਚ, ਤਪਤੀ ਗਰਮੀ ਦੇ ਵਿੱਚ ਸਾਡੇ ਕੋਲੋਂ ਬਿਆਹ ਨਹੀਂ ਜਾਂਦਾ। ਪਰ ਕੀ ਕਰਨਾ, ਇਹਦਾ ਪਿਓ ਕੈਨੇਡਾ ਦੇ ਵਿੱਚ ਪੱਕੇ ਨੇ?
ਮੈਮ, ਹਾਂਜੀ।
ਕੀ ਕਰਨਾ ਅਜਿਹੇ ਬੰਦੇ ਦਾ ਕਿ ਕੈਨੇਡਾ ਦੇ ਵਿੱਚ ਪੱਕਾ ਹੈ ਜਿਹੜਾ ਵਿਅਕਤੀ, ਉਸ ਦੀ ਬੇਟੀ ਇਸ ਸਮੇਂ ਦਰਵਾਜ਼ੇ ਦੇ ਮੂਹਰੇ ਬੈਠੀ ਹੋਈ ਹੈ। ਅਸੀਂ ਵੀ ਲਗਾਤਾਰ ਖੜਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦਾ ਪੱਖ ਲਈਏ, ਪਰ ਕੋਈ ਵੀ ਦਰਵਾਜ਼ਾ ਜਿਹੜਾ ਹੈ ਉਹ ਨਹੀਂ ਖੋਲ ਰਿਹਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੀ ਵੀ ਗੱਲਬਾਤ ਜਿਹੜੀ ਆ ਉਹ ਸੁਣੀਏ, ਕੀ ਕਹਿੰਦੇ ਨੇ ਉਹ। ਤੁਸੀਂ ਕਿੰਨੇ ਟਾਈਮ ਤੋਂ ਹੁਣ ਆਪਣੇ ਘਰ ਰਹਿ ਰਹੇ ਹੋ?
ਮੈਮ, ਮੈਂ 3 ਸਾਲ ਤੋਂ, ਮੈਨੂੰ 1 ਸਾਲ ਹੀ ਨਹੀਂ ਮਤਲਬ ਇੱਥੇ ਰੱਖਿਆ, ਬਹਾਨੇ ਨਾਲ ਘਰੋਂ ਕੱਢ ਦਿੱਤਾ। ਮੈਂ ਸਮਝ ਨਹੀਂ ਸਕੀ ਵੀ ਇਹਨਾਂ ਦੀ ਕੋਈ ਚਾਲ ਆ। ਕਹਿੰਦੇ ਕੁੜੀ ਦਾ ਟੀਕਾ ਲੱਗਣਾ, ਜਾ ਕੇ ਉੱਥੇ ਲਵਾ ਲਾ। ਜ਼ਿਆਦਾ ਮੈਮ ਇਹਨਾਂ ਨੇ ਮੇਰੇ ਨਾਲ ਉਦੋਂ ਕੀਤਾ ਜਦੋਂ ਬੇਟੀ ਹੋ ਗਈ ਆ। ਜਦੋਂ ਮੈਂ ਸਕੈਨ ਕਰਵਾਉਣ ਜਾਂਦੀ ਸੀ, ਮੇਰੀ ਅਕਸਰ ਨਣਦ ਮੈਨੂੰ ਇਹ ਸਵਾਲ ਕਰਦੀ ਸੀ ਕਿ ਪੁੱਛਿਆ ਡਾਕਟਰ ਨੂੰ ਕਿ ਬੇਟੀ ਲੜਕੀ ਆ ਜਾਂ ਲੜਕਾ ਆ? ਤੇ ਜਦੋਂ ਹੋ ਗਈ ਲੜਕੀ, ਮੈਮ ਇਹਨਾਂ ਨੇ ਬਹਾਨੇ ਦੇ ਨਾਲ ਕੋਈ ਚਾਲ ਚੱਲੀ ਤੇ ਮੈਨੂੰ ਧੱਕੇ ਮਾਰ ਕੇ ਘਰ ਤੋਂ ਇਹਨਾਂ ਨੇ ਬਾਹਰ ਕੱਢ ਦਿੱਤਾ ਕਿ ਜਾ ਟੀਕਾ ਲਵਾਉਣਾ ਉੱਥੇ ਲਵਾ, ਅਸੀਂ ਨਹੀਂ ਇੱਥੇ ਕੁਝ ਵੀ ਕਰ ਸਕਦੇ।
ਹੁਣ ਤੁਹਾਨੂੰ ਇਹ ਆ ਵੀ ਆਇਆ ਹੋਇਆ ਹੈ ਮੁੰਡਾ ਤੇ ਮੈਂ ਐਟਲੀਸਟ ਮਿਲ ਕੇ ਗੱਲ ਤਾਂ ਕਰਾਂ ਵੀ ਕੀ।
ਮੈਮ ਹਾਂਜੀ, ਮੈਂ ਫੇਸ ਟੂ ਫੇਸ ਉਸ ਬੰਦੇ ਨਾਲ ਗੱਲ ਕਰਨਾ ਚਾਹੁੰਦੀ ਜਿਹਦੇ ਨਾਲ ਮੇਰੇ ਮਾਪਿਓ ਨੇ ਮੈਨੂੰ ਭੇਜਿਆ, ਤੋਰਿਆ, ਵਿਆਹ ਕਰਕੇ ਸਾਰਾ ਕੁਝ ਕੀਤਾ। ਮੈਂ ਨਾ ਮੈਮ ਉਹ ਮੇਰੀ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਮੇਰੀ ਉਸ ਬੰਦੇ ਨਾਲ ਗੱਲ ਕਰਵਾਈ ਜਾਵੇ ਤੇ ਮੈਂ ਵਿਚਾਰ ਸੁਣਨੇ ਚਾਹੁੰਦੀ ਵੀ ਉਹ ਕਹਿੰਦਾ ਕੀ ਹੈ ਤੇ ਮੈਂ ਉੱਥੇ ਮੈਮ ਵਸਣਾ ਚਾਹੁੰਦੀ ਹਾਂ।
ਤੁਸੀਂ ਰਿਪੋਰਟ ਦਿੱਤੀ ਆ?
ਹਾਂਜੀ ਮੈਮ, ਬਹੁਤ ਰਿਪੋਰਟਾਂ ਦਿੱਤੀਆਂ ਮੈਂ ਆਪਣੇ ਏਰੀਏ 'ਚ ਨਵਾਂ ਸ਼ਹਿਰ, ਜਿੱਥੇ ਮੈਂ ਰਹਿ ਰਹੀ ਸੀ ਮੈਂ ਅੱਗੇ ਆਪਣੇ ਮੰਮੀ ਡੈਡੀ ਦੇ ਕੋਲ, ਤੇ ਉੱਥੇ ਨਵਾਂ ਸ਼ਹਿਰ ਏਰੀਏ 'ਚ ਵੂਮੈਨ ਸੈੱਲ ਹੋ ਗਿਆ, ਮਨੀਸ਼ਾ ਗੁਲਾਟੀ, NRI, ਸਾਰੇ ਮਤਲਬ SSP ਦੇ ਦੋ ਵਾਰੀ ਦੇ ਦਿੱਤੀਆਂ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਮ ਅੱਕ ਹਾਰ ਕੇ ਮੈਂ ਇੱਥੇ 3-4 ਦਿਨ ਤੋਂ ਹੁਣ ਭੁੱਖੀ ਪਿਆਸੀ ਆਪਣੀ ਬੇਟੀ ਲੈ ਕੇ ਬੈਠੀ ਹਾਂ।
ਸੋ ਇਹ ਸਾਡੇ ਪੰਜਾਬ ਦੇ ਹਾਲਾਤ ਨੇ। ਕੋਈ ਕੈਨੇਡਾ ਕੁੜੀ ਜਾਂਦੀ ਹੈ ਤੇ ਉਹ ਮੁੰਡੇ ਨੂੰ ਬੁਲਾਉਣ ਤੋਂ ਮੁੱਕਰ ਜਾਂਦੀ ਹੈ ਤੇ ਕੋਈ ਮੁੰਡਾ ਜਾ ਕੇ ਕੁੜੀ ਨੂੰ ਛੱਡ ਦਿੰਦਾ ਹੈ। ਇਹ ਲੜਕੀ ਇਸ ਸਮੇਂ ਦੇਖੋ ਕਿਵੇਂ ਰੋ ਰਹੀ ਹੈ, ਕਹਿ ਰਹੀ ਹੈ ਕਿ ਮੇਰੀ ਮਾਂ-ਬਾਪ ਜੇ ਮਾਂ ਜਿਹੜੀ ਹੈ PGI ਦੇ ਵਿੱਚ ਦਾਖਲ ਹੈ, ਆਪਣੀ ਮੇਰੀ ਟੈਨਸ਼ਨ ਦੇ ਵਿੱਚ ਕਿ ਮੇਰੀ ਧੀ ਦਾ ਘਰ ਵਸਣਾ ਹੈ ਜਾਂ ਨਹੀਂ ਵਸਣਾ ਹੈ। ਮਾਂ ਨੂੰ ਖੋਣ ਦਾ ਡਰ ਦਿਲ ਦੇ ਵਿੱਚ ਹੈ, ਸਹੁਰਾ ਘਰ ਜਿਹੜਾ ਹੈ ਉਹ ਛੁੱਟ ਗਿਆ ਹੈ। ਅਜਿਹੇ ਦਰਦ ਦੇ ਵਿੱਚੋਂ ਨਿਕਲਣਾ, ਇਸ ਨੂੰ ਮਹਿਸੂਸ ਕਰਨਾ ਬਹੁਤ ਵੱਡੀ ਗੱਲ ਹੈ। ਸੋ ਜੇਕਰ ਕੋਈ ਮਦਦ ਦੇ ਲਈ ਅੱਗੇ ਆ ਸਕਦਾ ਹੈ ਤਾਂ ਜ਼ਰੂਰ ਆਵੋ, ਕਿਉਂਕਿ ਅਸੀਂ ਲਗਾਤਾਰ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦਾ ਪੱਖ ਰੱਖੀਏ, ਪਰ ਉਹ ਦਰਵਾਜ਼ਾ ਹੀ ਨਹੀਂ ਖੋਲ ਰਹੇ ਤੇ ਸ਼ਾਇਦ ਸਾਡੇ ਲਈ ਉਹ ਮੁਸ਼ਕਿਲ ਹੋ ਰਿਹਾ। ਬਾਕੀ ਜੇਕਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤੇ ਸਾਨੂੰ ਉਹ ਕੰਟੈਕਟ ਕਰ ਸਕਦੇ ਨੇ, ਸਾਡੇ ਤੱਕ ਪਹੁੰਚ ਕਰ ਸਕਦੇ ਨੇ ਅਤੇ ਇਹਨਾਂ ਦੇ ਵਾਂਗ ਆਪਣੀ ਗੱਲ ਵੀ ਜਿਹੜੀ ਆ ਉਹ ਰੱਖ ਸਕਦੇ ਨੇ, ਕਿਉਂਕਿ ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਜੇ ਉਹ ਚਾਹੁੰਦੇ ਨੇ ਕਿ ਉਹ ਆਪਣੀ ਗੱਲ ਰੱਖਣ ਤੇ ਇਸ ਕੈਮਰੇ ਦੇ ਮੂਹਰੇ ਆ ਸਕਦੇ ਨੇ।